ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਬਲਵੰਤ ਸਿੰਘ ਰਾਜੋਆਣਾ ਤੇ ਟਿੱਪਣੀ ਕੀਤੀ ਗਈ ਹੈ, Shiromani Akali Dal ਉਦੋਂ ਤੋਂ ਹੀ ਚੁੱਪ ਨਜ਼ਰ ਆ ਰਿਹਾ ਹੈ।
ਕਿ Shiromani Akali Dal ਆਪਣੇ ਪੈਰ ਜਮਾਉਣ ਵਾਸਤੇ, ਪਤਾ ਨਹੀਂ ਇਹ ਕਿੰਨੀ ਕੁ ਸੱਚੀ ਹੈ, ਕਿੰਨੀ ਕੁ ਝੂਠੀ ਹੈ, ਇਹ ਗੱਲ ਚੱਲਦੀ ਸੀ ਕਿ ਹੁਣ ਭਾਈ ਰਾਜੋਆਣਾ ਨੂੰ ਪੈਰ ਲਾਉਣ ਵਾਸਤੇ ਵਰਤਿਆ ਜਾ ਰਿਹਾ ਹੈ।
ਪੰਜਾਬ ਦੀ ਕਰਜ਼ਾ ਲੈਣ ਦੀ ਹੱਦ ਨੂੰ ਹੁਣ ਕੇਂਦਰ ਸਰਕਾਰ ਵੱਲੋਂ ਕਟੌਤੀ ਲਗਾ ਦਿੱਤੀ ਗਈ ਹੈ।
ਕਿ ਜੀਡੀਪੀ ਦਾ ਅਸੀਂ ਪੰਜਾਹ ਪਰਸੈਂਟ ਕਰਜ਼ਾ ਲੈ ਸਕਦੇ ਹਾਂ ਤੇ ਅਠਤਾਲੀ ਪਰਸੈਂਟ ਦੀ ਦਰ ਤਾਂ ਪੰਜਾਬ ਦੀ ਸਰਕਾਰ ਪਾਰ ਕਰ ਚੁੱਕੀ ਹੈ।
ਸਾਕਸ਼ੀ ਮਲਿਕ ਵੱਲੋਂ ਕੁਸ਼ਤੀ ਛੱਡਣ ਲੈ ਕੇ ਪ੍ਰਗਟ ਸਿੰਘ ਹੋਣੀ ਗੁੱਸੇ 'ਚ ਨਜ਼ਰ ਆ ਰਹੇ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਖਿਡਾਰੀ ਕਦੇ ਦੇਸ਼ ਨੂੰ ਹਾਰਨ ਨਹੀਂ ਦਿੰਦੇ, ਪਰ ਭਾਜਪਾ ਸਰਕਾਰ ਵੱਲੋਂ ਖਿਡਾਰੀ ਨੂੰ ਹਰਾ ਦਿੱਤਾ ਗਿਆ ਹੈ।
ਇੱਕ ਹੋਣਹਾਰ ਖਿਡਾਰਨ ਜਿਹਨੂੰ ਜਿੱਤਣ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਸੀ ਇਹ ਮੇਰੀਆਂ ਧੀਆਂ ਨੇ, ਸਾਡਾ ਤਾਂ ਨਾਅਰਾ ਇਹ ਹੈ, ਬੇਟੀ ਬਚਾਓ ਬੇਟੀ ਪੜ੍ਹਾਓ।
ਪੰਜਾਬ ਦੇ ਕਿਸਾਨ ਸੈਂਤੀ ਲੱਖ ਕਰਜ਼ਾਈ ਨੇ ਢਿੱਲੋਂ ਸਾਹਿਬ, ਜਿਨ੍ਹਾਂ ਦੇ ਉੱਤੇ ਕਰੋੜਾਂ ਦਾ ਕਰਜ਼ਾ ਹੈ। ਤੁਹਾਨੂੰ ਦੱਸ ਦਈਏ ਕਿ ਕਈ ਮਾਮਲੇ ਉੱਠਦੇ ਨੇ ਕਰਜ਼ੇ ਨੂੰ ਲੈ ਕੇ, ਉਹਨਾਂ ਦਾ ਮਸਲਾ ਨਹੀਂ ਹੱਲ ਹੋ ਰਿਹਾ।
ਸੈਂਤੀ ਲੱਖ ਕਿਸਾਨਾਂ ਤੇ ਪੰਜਾਬ ਦਿਆਂ ਤੇ ਖੇਤੀ ਕਰਜ਼ਾ, ਖੇਤੀ ਬੈਂਕਾਂ ਦਾ ਕਰਜ਼ਾ ਚੁਰਾਨਵੇਂ ਹਜ਼ਾਰ ਸੱਤ ਸੌ ਪੈਂਤੀ ਕਰੋੜ ਚਾਲੀ ਲੱਖ ਹੈ।
Shiromani Akali Dal ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਲਗਾਤਾਰ ਪੰਜਾਬ ਦੇ ਮੁੱਦੇ ਚੁੱਕਦੇ ਨੇ। ਢਿੱਲੋਂ ਸਾਹਿਬ, ਹੁਣ ਉਹਨਾਂ ਵੱਲੋਂ ਇੱਕ ਮੁੱਦਾ ਚੁੱਕਿਆ ਗਿਆ, ਕਹਿੰਦੇ ਏਅਰਪੋਰਟ ਤੱਕ ਤਸਵੀਰਾਂ ਲੱਗੀਆਂ ਹੋਈਆਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੀਆਂ, ਇਹ ਮੁੱਦਾ ਚੁੱਕਿਆ ਉਹਨਾਂ ਨੇ।
ਜਿਹੜੀ ਗੱਲ ਦੂਜਿਆਂ ਤੇ ਕਰਦੇ ਸੀ, ਬਾਦਲ ਸਾਹਿਬ ਤੇ ਅਕਸਰ ਤੰਜ ਚੱਕ ਕੱਸਦੇ ਸੀ ਕਿ ਐਂਬੂਲੈਂਸਾਂ ਤੇ ਲੜਕੀਆਂ ਨੂੰ ਦੇਣ ਵਾਲੇ ਸਾਈਕਲਾਂ ਤੇ ਬਾਦਲ ਸਾਹਿਬ ਦੀਆਂ ਤਸਵੀਰਾਂ ਲਾਤੀਆਂ। ਬਾਦਲ ਸਾਹਿਬ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਤੇ ਚਰਨਜੀਤ ਸਿੰਘ ਚੰਨੀ ਬਹੁਤ ਪਿੱਛੇ ਰਹਿ ਗਏ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਬਿੱਟੂ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ
ਜੀ ਢਿੱਲੋਂ ਸਾਹਿਬ, ਜਦੋਂ ਦਾ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਬਲਵੰਤ ਸਿੰਘ ਰਾਜੋਆਣਾ ਤੇ ਟਿੱਪਣੀ ਕੀਤੀ ਗਈ ਹੈ, Shiromani Akali Dal ਉਦੋਂ ਤੋਂ ਹੀ ਚੁੱਪ ਨਜ਼ਰ ਆ ਰਿਹਾ ਜੀ।
ਦੇਖੋ, ਪਿਛਲੇ ਸਮੇਂ ਤੋਂ ਇਹ ਗੱਲ ਚੱਲ ਰਹੀ ਸੀ ਕਿ Akali Dal ਦਾ ਤੇ ਭਾਰਤੀ ਜਨਤਾ ਪਾਰਟੀ ਦਾ ਸਮਝੌਤਾ ਹੋ ਜਾਣਾ ਹੈ।
ਭਾਰਤੀ ਜਨਤਾ ਪਾਰਟੀ ਉਸ ਵੇਲੇ ਤੋਂ ਇਹਨਾਂ ਦੇ ਨਾਲ ਕੌੜ ਖਾਂਦੀ ਹੈ ਜਦੋਂ ਕਹਿੰਦੇ ਆ ਕਿ ਜਿਹੜੇ ਖੇਤੀ ਕਾਨੂੰਨ ਬਣਾਏ ਗਏ ਸੀ, ਉਦੋਂ ਇਹਨਾਂ ਨੇ ਜ਼ਿੰਮੇਵਾਰੀ ਲਈ ਸੀ ਕਿ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਸਾਂਭ ਲਾਂਗੇ, ਪਰ ਕਦੇ-ਕਦੇ ਹੱਥਾਂ ਦੀਆਂ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈ ਜਾਂਦੀਆਂ ਨੇ। ਇਹ ਉਸ ਸਮੇਂ ਭਾਰਤੀ ਜਨਤਾ ਪਾਰਟੀ ਦਾ ਸਾਥ ਛੱਡ ਗਏ। ਉਸ ਤੋਂ ਬਾਅਦ ਉਹ ਕਾਨੂੰਨ ਵੀ ਵਾਪਸ ਹੋ ਗਏ ਉੱਨੀ ਦੇ ਵਿੱਚ। ਭਾਈ ਬਲਵੰਤ ਸਿੰਘ ਰਾਜੋਆਣਾ, ਇਹਦੇ ਬਾਰੇ ਅਕਸਰ ਚਰਚਾ ਚੱਲਦੀ ਹੈ ਕਿ Shiromani Akali Dal ਆਪਣੇ ਪੈਰ ਜਮਾਉਣ ਵਾਸਤੇ, ਪਤਾ ਨਹੀਂ ਇਹ ਕਿੰਨੀ ਕੁ ਸੱਚੀ ਹੈ, ਕਿੰਨੀ ਕੁ ਝੂਠੀ ਹੈ, ਇਹ ਗੱਲ ਚੱਲਦੀ ਸੀ ਕਿ ਹੁਣ ਭਾਈ ਰਾਜੋਆਣਾ ਨੂੰ ਪੈਰ ਲਾਉਣ ਵਾਸਤੇ ਵਰਤਿਆ ਜਾ ਰਿਹਾ ਹੈ, ਕਿਉਂਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਬੀਬੀ ਕਮਲਦੀਪ ਕੌਰ ਆ ਦੋ ਹਜ਼ਾਰ ਬਾਈ ਦੇ ਵਿੱਚ ਸੰਗਰੂਰ ਦੀ ਉਪ ਚੋਣ ਲੜ ਚੁੱਕੇ Shiromani Akali Dal ਦੀ ਟਿਕਟ ਤੋਂ। ਉਦੋਂ ਇਹ ਮਾਨ ਸਾਹਿਬ, ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਵੀ ਬਿਠਾਉਣ ਵਾਸਤੇ ਗਏ ਕਿ ਤੁਸੀਂ ਇਸ ਵਾਰ ਸਾਡੀ ਗੱਲ ਮੰਨ ਲਓ। ਉਹ ਖੜੇ ਰਹੇ ਤੇ ਤੀਜੀ ਵਾਰ ਮੈਂਬਰ ਪਾਰਲੀਮੈਂਟ ਬਣ ਗਏ। ਇੱਕ ਵਾਰੀ ਤਰਨਤਾਰਨ ਤੋਂ, ਜਿਹੜਾ ਅੱਜ ਕੱਲ੍ਹ ਖਡੂਰ ਸਾਹਿਬ ਪੈ ਗਿਆ ਉਹਦਾ ਹਲਕਾ, ਤੇ ਦੋ ਵਾਰ ਸੰਗਰੂਰ ਤੋਂ। Akali Dal ਦੀ ਜਦੋਂ ਰਾਜੋਆਣਾ ਸਾਹਿਬ ਨੇ ਕਿਹਾ ਕਿ ਮੈਂ ਵਰਤ ਰੱਖ ਰਿਹਾ ਤੇ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਰਾਜੋਆਣਾ ਹੋਰਾਂ ਨੂੰ ਪਟਿਆਲਾ ਜੇਲ੍ਹ 'ਚ ਮਿਲਣ ਵਾਸਤੇ ਗਏ। ਉੱਥੇ ਆਮ ਚਰਚਾ ਚੱਲੀ, ਇਹ ਆਮ ਤੌਰ ਤੇ ਚਰਚਾ ਚੱਲੀ ਕਿ ਰਾਜੋਆਣਾ ਸਾਹਿਬ ਨੂੰ ਮਨਾ ਲਿਆ ਜਾਵੇਗਾ, ਪਰ ਇਕੱਤੀ ਦਸੰਬਰ ਤੱਕ। ਉਹਨਾਂ ਨੇ ਆਪਣੀ ਭੁੱਖ ਹੜਤਾਲ ਵਾਪਸ ਲੈ ਲਈ, ਇਕੱਤੀ ਦਸੰਬਰ ਤੱਕ ਦਾ ਸਮਾਂ ਦੇਤਾ ਤੇ ਪ੍ਰਸ਼ਾਦ ਤੇ ਸਰੋਵਰ ਦਾ ਜਲ ਜਥੇਦਾਰ ਸਾਹਿਬ ਨਾਲ ਲੈ ਕੇ ਗਏ ਸਨ। ਹੁਣ ਬੀਬੀ ਹਰਸਿਮਰਤ ਕੌਰ ਬਾਦਲ ਨੇ ਲੋਕ ਸਭਾ ਦੇ ਵਿੱਚ ਭਾਈ ਰਾਜੋਆਣੇ ਦਾ ਮੁੱਦਾ ਉੱਠਿਆ ਆ ਤੇ ਦੂਜੇ ਪਾਸੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਹੜੇ ਅੱਜ ਚੰਡੀਗੜ੍ਹ ਆਏ ਹੋਏ ਨੇ, ਉਹਨਾਂ ਨੇ ਵੀ ਫਿਰ ਜਵਾਬ ਦਿੱਤਾ ਕਿ ਜਿਹੜਾ ਬੰਦਾ ਆਪਣੀ ਅਪੀਲ ਹੀ ਨਹੀਂ ਵਾਪਸ ਵਾਸਤੇ ਪਛਤਾਪ ਕਰਦਾ ਕਿ ਮੇਰੇ ਤੋਂ ਗਲਤੀ ਹੋਈ ਹੈ, ਉਹਨੂੰ ਮਾਫੀ ਕਾਹਦੀ? ਇੱਥੇ ਮੈਂ ਗ੍ਰਹਿ ਮੰਤਰੀ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ ਹਾਂ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਨੌ ਬੰਦੀ ਸਿੰਘਾਂ ਦੇ ਨੋਟੀਫਿਕੇਸ਼ਨ ਕਰਕੇ ਇੱਕ ਸੂਚੀ ਜਾਰੀ ਕੀਤੀ ਸੀ ਕਿ ਆਹ ਨੌ ਬੰਦੇ ਬੰਦੀ ਸਿੰਘ ਛੱਡ ਦੇਣੇ ਆ ਤੇ ਇਹਨਾਂ ਦੀ ਜਿਹੜੀ ਸਜ਼ਾ ਹੈ ਫਾਂਸੀ ਵਾਲੀ, ਇਹਨੂੰ ਉਮਰ ਕੈਦ 'ਚ ਤਬਦੀਲ ਕਰ ਦੇਣਾ ਹੈ, ਉਦੋਂ ਫਿਰ ਕਿਹੜੇ ਕਾਨੂੰਨ ਤਹਿਤ ਕੀਤਾ ਸੀ? ਕੀ ਬਿਲਕਿਸ ਬਾਨੋ ਵਾਲੇ ਮਾਮਲੇ ਵਿੱਚ ਉਹਨਾਂ ਸਾਰਿਆਂ ਨੇ ਪਸ਼ਚਾਤਾਪ ਕੀਤਾ ਸੀ ਜਿਨ੍ਹਾਂ ਨੇ ਕਥਿਤ ਰੂਪ ਦੇ ਵਿੱਚ ਘਿਨਾਉਣਾ ਜੁਰਮ ਕੀਤਾ ਸੀ? ਪਰ ਸੱਪ ਦੇ ਮੂੰਹ 'ਚ ਕੋਹੜ ਕਿਰਲੀ, ਅਠਾਈ ਪਾਰਟੀਆਂ ਨਾਲੇ ਜਾਂਦੇ ਨਹੀਂ, ਉਹਦੇ ਵਿੱਚ ਕਾਂਗਰਸ ਹੈ ਤੇ ਅਮਿਤ ਸ਼ਾਹ ਸਾਹਿਬ ਦੇ ਬਿਆਨ ਤੇ ਸਾਰਿਆਂ ਨੇ ਘੁੰਗਣੀਆਂ ਪਾ ਲਈਆਂ, ਕੋਈ ਬੋਲਣਾ ਹੀ ਨਹੀਂ ਚਾਹੁੰਦਾ। ਇਸ ਮਾਮਲੇ ਦੇ ਵਿੱਚ ਇੱਕ ਕਿਸਮ ਦਾ ਬ੍ਰੇਕ ਲੱਗੀ ਵੀ ਹੈ। ਬਾਕੀ ਦੇਖਦੇ ਹਾਂ ਕਿ ਭਵਿੱਖ ਦੇ ਵਿੱਚ ਇਹ ਮਾਮਲਾ ਕਿੱਥੋਂ ਤੱਕ ਜਾਂਦਾ ਹੈ। ਜੀ
ਜੀ, ਸੋ ਪੰਜਾਬ ਦੀ ਕਰਜ਼ਾ ਲੈਣ ਦੀ ਹੱਦ ਨੂੰ ਹੁਣ ਕੇਂਦਰ ਸਰਕਾਰ ਵੱਲੋਂ ਕਟੌਤੀ ਲਗਾ ਦਿੱਤੀ ਗਈ ਹੈ ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਤੇਈ ਸੌ ਕਰੋੜ ਦੀ ਕਟੌਤੀ ਕਰ ਦਿੱਤੀ ਹੈ। ਇਹ ਵੀ ਚਰਚਾ ਚੱਲਦੀ ਹੈ ਕਿ ਜੀ ਡੀ ਪੀ ਦਾ ਅਸੀਂ ਪੰਜਾਹ ਪਰਸੈਂਟ ਕਰਜ਼ਾ ਲੈ ਸਕਦੇ ਹਾਂ ਤੇ ਅਠਤਾਲੀ ਪਰਸੈਂਟ ਦੀ ਦਰ ਤਾਂ ਪੰਜਾਬ ਦੀ ਸਰਕਾਰ ਪਾਰ ਕਰ ਚੁੱਕੀ ਹੈ। ਉਹ ਕਹਿੰਦੇ ਤੇਈ ਚੌਵੀ ਦੀ ਸੂਬੇ ਦੀ ਕਰਜ਼ਾ ਲੈਣ ਦੀ ਮਨਜ਼ੂਰਸ਼ੁਦਾ ਹੱਦ 'ਚ ਤੇਈ ਸੌ ਕਰੋੜ ਦੀ ਕਟੌਤੀ। ਵਿੱਤ ਮੰਤਰਾਲੇ ਨੇ ਪੰਜਾਬ ਸਰਕਾਰ ਨੂੰ ਇਸ ਬਾਰੇ ਜਾਣੂ ਕਰਾਇਆ ਕਿ ਤੇਈ ਚੌਵੀ ਵਿੱਚ ਤੁਹਾਡੀ ਕਰਜ਼ਾ ਲੈਣ ਦੀ ਸੀਮਾ ਪੰਤਾਲੀ ਕਰੋੜ ਨਾ ਪੰਤਾਲੀ ਹਜ਼ਾਰ ਸੱਤ ਸੌ ਤੀਹ ਦਸ਼ਮਲਵ ਤਿੰਨ ਪੰਜ ਕਰੋੜ ਹੈ ਤੇ ਤੇਈ ਸੌ ਇਹਦੇ ਚੋਂ ਕਟੌਤੀ ਕੀਤੀ ਜਾਵੇਗੀ। ਪਹਿਲਾਂ ਹੀ ਵਿੱਤੀ ਸੰਕਟ ਦੇ ਨਾਲ ਪੰਜਾਬ ਜੂਝ ਰਿਹਾ ਤੇ ਇਹ ਨਵੀਂ ਚੁਣੌਤੀ ਪੇਸ਼ ਹੋ ਗਈ। ਕੇਂਦਰ ਸਰਕਾਰ ਨੇ ਪੁਰਾਣੀ ਪੈਨਸ਼ਨ ਦੇ ਹਵਾਲੇ ਸੂਬਾ ਕਰ ਸੂਬਾ ਦੀ ਕਰਜ਼ ਸੀਮਾ ਵਿੱਚ ਅਠਾਰਾਂ ਹਜ਼ਾਰ ਕਰੋੜ ਦਾ ਕੱਟ ਲਾਇਆ ਸੀ, ਪਰ ਮਗਰੋਂ ਬਹਾਲ ਕਰ ਦਿੱਤਾ ਸੀ। ਪਿਛਲੇ ਵਿੱਤੀ ਸਾਲ ਬਾਈ ਤੇਈ ਦੇ ਵਿੱਚ ਬਿਜਲੀ ਨਿਗਮ ਨੂੰ ਜੋ ਘਾਟਾ ਹੋਇਆ ਹੈ ਉਸ ਲਈ ਕਈ ਪੱਖ ਜ਼ਿੰਮੇਵਾਰ ਨੇ। ਕੇਂਦਰ ਸਰਕਾਰ ਦੇ ਨਿਰਦੇਸ਼ ਮੁਤਾਬਕ ਵਿਦੇਸ਼ੀ ਕੋਲਾ ਖਰੀਦੇ ਜਾਣ ਦੀ ਇੱਕ ਸ਼ਰਤ ਲਾਤੀ ਸੀ ਇਹਨਾਂ ਨੇ ਤੇ ਬਿਜਲੀ ਨਿਗਮ ਦਾ ਵੱਡਾ ਤਰਕ ਇਹ ਹੈ ਕਿ ਤਿੰਨ ਸਾਲਾਂ ਤੋਂ ਸੂਬੇ ਵਿੱਚ ਟੈਰਿਫ ਨਹੀਂ ਵਧਿਆ, ਭਾਵ ਬਿਜਲੀ ਦੀਆਂ ਦਰਾਂ ਨਹੀਂ ਵਧਾਈਆਂ ਗਈਆਂ ਤੇ ਬਾਈ ਤੇਈ ਚ ਤਿੰਨ ਸੌ ਯੂਨਿਟ ਮੁਫਤ ਬਿਜਲੀ ਦਾ ਐਲਾਨ ਕੀਤਾ ਗਿਆ। ਇਸ ਵਰ੍ਹੇ ਚ ਬਿਜਲੀ ਸਬਸਿਡੀ ਸਬਸਿਡੀ ਦਾ ਭੁਗਤਾਨ ਵੀਹ ਹਜ਼ਾਰ ਕਰੋੜ ਰੁਪਏ ਸੀ, ਅਗਲੀ ਵਾਰੀ ਇਹਨੇ ਵੱਧ ਜਾਣਾ। ਸੋ ਇਹ ਕਟੌਤੀ ਨਾਲ ਮੇਰਾ ਖਿਆਲ ਹੈ ਕਿ ਪੰਜਾਬ ਦੀ ਜਿਹੜੀ ਸਾਹ ਰਗ ਹੈ ਇਹ ਦੱਬੀ ਜਾਊਗੀ ਕਾਫੀ ਹੱਦ ਤੱਕ। ਤੇ ਮੈਂ ਸਮਝਦਾ ਕਿ ਪੰਜਾਬ ਦੀ ਸਰਕਾਰ ਨੂੰ ਕੇਜਰੀਵਾਲ ਹੋਰਾਂ ਦੇ ਪਿੱਛੇ ਲੱਗ ਕੇ ਆਡਾ ਨਹੀਂ ਲੈਣਾ ਚਾਹੀਦਾ। ਉਹਨਾਂ ਦੇ ਨਾਲ ਮੀਟਿੰਗਾਂ ਕਰੋ, ਜੇ ਧਰਨੇ ਦੇਣੇ ਪੈਂਦੇ ਆ ਉਹ ਵੀ ਦਿਓ। ਸੰਵਾਦ ਨਾਲ ਹੱਲ ਹੋਣਾ ਹੈ, ਟਕਰਾਅ ਨਾਲ ਕਦੇ ਮਸਲਾ ਹੱਲ ਨਹੀਂ ਹੋਣਾ। ਤੇ ਕੇਂਦਰ ਦੀ ਸਰਕਾਰ ਨੂੰ ਵੀ ਚਾਹੀਦਾ, ਜਿੱਥੇ ਭਾਜਪਾ ਵਿਰੋਧੀ ਸਰਕਾਰਾਂ ਨੇ, ਲੋਕ ਤਾਂ ਭਾਰਤ ਦੇ ਵੱਸਦੇ ਆ ਕਿ ਉੱਥੇ ਪਾਕਿਸਤਾਨ ਤੋਂ ਆ ਕੇ ਰਹਿੰਦੇ ਆ, ਉਹਨਾਂ ਦੇ ਸਾਹ ਤੁਸੀਂ ਔਖੇ ਕਰਦੇ ਹੋ, ਕਿਰਪਾ ਕਰਕੇ ਇਹਦੇ ਵਿੱਚ ਛੋਟ ਲਿਆਂਦੀ ਜਾਵੇ।
ਜੀ। ਸਾਕਸ਼ੀ ਮਲਿਕ ਵੱਲੋਂ ਕੁਸ਼ਤੀ ਛੱਡਣ ਲੈ ਕੇ ਪ੍ਰਗਟ ਸਿੰਘ ਹੋਣੀ ਗੁੱਸੇ 'ਚ ਨਜ਼ਰ ਆ ਰਹੇ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਖਿਡਾਰੀ ਕਦੇ ਦੇਸ਼ ਨੂੰ ਹਾਰਨ ਨਹੀਂ ਦਿੰਦੇ, ਪਰ ਭਾਜਪਾ ਸਰਕਾਰ ਵੱਲੋਂ ਖਿਡਾਰੀ ਨੂੰ ਹਰਾ ਦਿੱਤਾ ਗਿਆ ਹੈ ਜੀ।
ਪ੍ਰਗਟ ਸਿੰਘ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਦਸ ਸਾਲ ਭਾਰਤ ਦਾ ਤਿਰੰਗਾ ਚੁੱਕ ਕੇ ਕਪਤਾਨੀ ਦੇ ਤੌਰ ਤੇ ਭਾਵੇਂ ਓਲੰਪਿਕ ਖੇਡਾਂ ਹੋਣ, ਏਸ਼ੀਅਨ ਖੇਡਾਂ ਹੋਣ ਜਾਂ ਹੋਰ, ਉਹਨਾਂ ਦੀ ਅਗਵਾਈ ਕੀਤੀ ਹੈ। ਉਹਨਾਂ ਦਾ ਇਹ ਕਹਿਣਾ ਕਿ ਖਿਡਾਰੀ ਦੇਸ਼ ਨੂੰ ਕਦੇ ਹਾਰਨ ਨਹੀਂ ਦਿੰਦੇ, ਪਰ ਸਿਆਸੀ ਲੋਕ ਹਰਾ ਦਿੰਦੇ ਆ। ਇੱਕ ਹੋਣਹਾਰ ਖਿਡਾਰਨ ਜਿਹਨੂੰ ਜਿੱਤਣ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਸੀ ਇਹ ਮੇਰੀਆਂ ਧੀਆਂ ਨੇ, ਸਾਡਾ ਤਾਂ ਨਾਅਰਾ ਇਹ ਹੈ ਬੇਟੀ ਬਚਾਓ ਬੇਟੀ ਪੜ੍ਹਾਓ, ਇਸ ਕਰਕੇ ਅਸੀਂ ਇਹ ਨਾਅਰਾ ਦਿੰਦੇ ਹਾਂ। ਜਦੋਂ ਹੁਣ ਸਾਕਸ਼ੀ ਮਲਿਕ ਨੇ ਸੰਜੇ ਕੁਮਾਰ, ਜਿਹੜਾ ਕਿ ਬ੍ਰਿਜ ਭੂਸ਼ਣ ਸ਼ਰਨ ਸਿੰਘ ਦਾ ਖਸਮ ਖਾਸਾ ਹੈ, ਉਹ ਪ੍ਰਧਾਨਗੀ ਦੀ ਚੋਣ ਜਿੱਤ ਗਿਆ ਤੇ ਉਹਨੇ ਕਿਹਾ ਕਿ ਮੈਂ ਇੱਥੇ ਰਹਿਣਾ ਕਾਹਦੇ ਵਾਸਤੇ ਹੈ। ਜਿਨ੍ਹਾਂ ਬੱਚਿਆਂ ਨੇ ਜੀ ਤੋੜ ਕੇ ਇੱਥੋਂ ਤੱਕ ਆਪਦੀ ਸਥਿਤੀ ਪੈਦਾ ਕੀਤੀ, ਭਾਰਤ ਲਈ ਸੋਨਾ ਜਿੱਤਿਆ, ਤਗਮੇ ਜਿੱਤੇ, ਤੇ ਉਹਨਾਂ ਨਾਲ ਹੋ ਕੀ ਰਿਹਾ ਹੈ? ਤੇ ਉਹਨਾਂ ਨੇ ਅੱਗੇ ਜਾ ਕੇ ਫਿਰ ਇਹ ਕਿਹਾ ਕਿ ਅਸੀਂ ਅੱਜ ਤੋਂ ਬਾਅਦ ਸੰਨਿਆਸ। ਨੁਕਸਾਨ ਕਿਹਦਾ? ਦੇਸ਼ ਦਾ। ਔਰ ਜਿਹੜੇ ਇਹ ਸਿਆਸਤਦਾਨ ਵੱਖ-ਵੱਖ ਖੇਡ ਫੈਡਰੇਸ਼ਨਾਂ ਦੇ ਵਿੱਚ ਪੈ ਗਏ, ਇਹਨਾਂ ਨੇ ਜੋ ਸੁਲੱਖਣੇ ਕੰਮ ਕੀਤੇ ਆ ਉੱਥੇ ਜਾ ਕੇ ਸਾਰਿਆਂ ਨੂੰ ਪਤਾ ਹੈ।
ਚੰਗਾ ਇਹ ਹੁੰਦਾ ਇਹ ਲੋਕ ਪਿੱਛੋਂ ਹੋਣ, ਸਰਮਾਏ ਦੀ ਜ਼ਰੂਰਤ ਹੈ, ਪਰ ਇਹ ਫੈਡਰੇਸ਼ਨਾਂ ਦੇ ਮੁਖੀ ਖਿਡਾਰੀਆਂ ਨੂੰ ਕੀਤਾ ਜਾਵੇ। ਉਹਨਾਂ ਨੂੰ ਖੇਡਾਂ ਬਾਰੇ ਪਤਾ, ਉਹਨਾਂ ਨੂੰ ਇਹ ਵੀ ਪਤਾ ਕਿ ਕੀ ਕੀ ਸਮੱਸਿਆਵਾਂ ਨੇ। ਖਿਡਾਰੀ ਉੱਥੇ ਟੁੱਟੇ ਫੁੱਟੇ ਸਕੂਲਾਂ 'ਚ ਸੱਟਦੇ ਆ, ਇਹ ਜਾ ਕੇ ਪੰਜ ਸਿਤਾਰਾ ਜਾਂ ਸੱਤ ਸਿਤਾਰਾ ਹੋਟਲਾਂ ਦੇ ਵਿੱਚ ਜਾ ਕੇ ਬਿੱਲ ਪਾਉਂਦੇ ਆ। ਜਿੰਨਾ ਇਹ ਲੋਕ ਉੱਥੇ ਟਿੱਪ ਦੇ ਦਿੰਦੇ ਆ ਤੇ ਖਿਡਾਰੀ ਦੀ ਤਾਂ ਉਨੀ ਡਾਈਟ ਵੀ ਨਹੀਂ। ਬਹੁਤ ਸਾਰੇ ਚੀਜ਼ਾਂ ਦੇ ਵਿੱਚ ਖਿਡਾਰੀਆਂ ਦੇ ਨਾਲ ਮਿਲ ਕੇ ਬੈਠ ਕੇ ਇਹਨੂੰ ਅੱਗੇ ਲਿਜਾਣਾ ਚਾਹੀਦਾ। ਤੇ ਚਾਹੀਦਾ ਇਹ ਹੈ ਕਿ ਸਾਨੂੰ ਇਹਨਾਂ ਦੇ ਵਿੱਚ ਸੁਧਾਰ ਕਰਨਾ ਚਾਹੀਦਾ। ਲੋੜ ਮੁਤਾਬਕ ਜੇ ਬਜਟ ਵਧਾਉਣੇ ਪੈਣ, ਉਹ ਵੀ ਕੁਝ ਥਾਂ ਦੇ ਉੱਤੇ ਸਰਕਾਰਾਂ ਕਰਦੀਆਂ ਨੇ, ਪਰ ਉਹ ਕੁਝ ਨਹੀਂ ਹੋ ਰਿਹਾ। ਮੁਲਕ ਸਾਡਾ ਇੱਕ ਅਰਬ ਚਾਲੀ ਕਰੋੜ ਦਾ ਤੇ ਤਗਮਿਆਂ ਦੀ ਗਿਣਤੀ ਦੇ ਵਿੱਚ ਅਸੀਂ ਪਿਛਲੇ ਪਾਸਿਓਂ ਜੇ ਉਰਦੂ ਵਾਂਗੂ ਸ਼ੁਰੂ ਕਰ ਲਈਏ ਤਾਂ ਸਾਡੀ ਗਿਣਤੀ ਪਹਿਲਾਂ ਚ ਆਉਂਦੀ ਹੈ।
ਜੀ ਸੋ ਪੰਜਾਬ ਦੇ ਕਿਸਾਨ ਸੈਂਤੀ ਲੱਖ ਕਰਜ਼ਾਈ ਨੇ ਢਿੱਲੋਂ ਸਾਹਿਬ, ਜਿਨ੍ਹਾਂ ਦੇ ਉੱਤੇ ਕਰੋੜਾਂ ਦਾ ਕਰਜ਼ਾ ਹੈ।
ਜੀ।
ਤੁਹਾਨੂੰ ਦੱਸ ਦਈਏ ਕਿ ਕਈ ਮਾਮਲੇ ਉੱਠਦੇ ਨੇ ਕਰਜ਼ੇ ਨੂੰ ਲੈ ਕੇ, ਉਹਨਾਂ ਦਾ ਮਸਲਾ ਨਹੀਂ ਹੱਲ ਹੋ ਰਿਹਾ।
ਇਹ ਜਿਹੜਾ ਮਾਮਲਾ ਹੈਗਾ, ਖੇਤੀ ਲਈ ਬੈਂਕਾਂ ਤੋਂ ਲਿਆ ਗਿਆ ਕਰਜ਼ਾ ਹੈ। ਸੈਂਤੀ ਲੱਖ ਕਿਸਾਨਾਂ ਤੇ ਪੰਜਾਬ ਦਿਆਂ ਤੇ ਖੇਤੀ ਕਰਜ਼ਾ, ਖੇਤੀ ਬੈਂਕਾਂ ਦਾ ਕਰਜ਼ਾ ਚੁਰਾਨਵੇਂ ਹਜ਼ਾਰ ਸੱਤ ਸੌ ਪੈਂਤੀ ਕਰੋੜ ਚਾਲੀ ਲੱਖ ਹੈ। ਕਿਸਾਨ ਕ੍ਰੈਡਿਟ ਧਾਰਕ ਬਾਨਵੇਂ ਹਜ਼ਾਰ ਤਿੰਨ ਸੌ ਦੋ ਕਿਸਾਨ ਨੇ, ਜਿਹੜੇ ਪੰਜਾਹ ਸੌ ਪਚਾਸੀ ਦਸ਼ਮਲਵ ਪੰਜ ਹਜ਼ਾਰ ਤੋਂ ਵੱਧ, ਪੰਜ ਹਜ਼ਾਰ ਪਚਾਸੀ ਕਰੋੜ ਤੇ ਪਝੱਤਰ ਲੱਖ ਦਾ ਕਰਜ਼ਾ ਮੋੜ ਹੀ ਨਹੀਂ ਸਕੇ। ਇਹ ਬੜੀ ਵੱਡੀ ਇੱਕ ਫਿਗਰ ਹੈ। ਅਸੀਂ ਚੱਲੇ ਆ ਮੁਫਤਖੋਰੀਆਂ ਨੂੰ, ਦੇਸ਼ ਵੀ ਗਹਿਣੇ ਰੱਖਤਾ ਤੇ ਕਿਸਾਨ ਵੀ ਕਰਜ਼ਈ ਨੇ। ਬਿਹਤਰ ਤਰੀਕਾ ਇਹ ਹੈ ਕਿ ਸਾਨੂੰ ਇਹ ਕਰਜ਼ਾ ਉਤਾਰਨਾ ਕਿਵੇਂ ਹੈ।
ਜੀ।
ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਸਤਾਰਾਂ ਚ ਕਿਹਾ ਸੀ ਮੈਂ ਸਾਰਾ ਕਰਜ਼ਾ ਉਤਾਰਾਂਗਾ, ਪਰ ਉਹਨਾਂ ਨੇ ਕੋਈ ਛਿਆਲੀ ਸੌ ਕਰੋੜ ਰੁਪਏ ਦਾ ਕਰਜ਼ਾ ਕਿਸਾਨਾਂ ਦਾ ਮਾਫ ਕੀਤਾ। ਕਿਸਾਨਾਂ ਦਾ ਤਰਕ ਇਹ ਹੈ ਕਿ ਬਹੁਤ ਸਾਰੇ ਕਰੋੜਾਂ ਨਹੀਂ ਅਰਬਾਂ ਢਕਾਰ ਕੇ ਵਿਦੇਸ਼ਾਂ 'ਚ ਬੈਠੇ ਹੈ ਤੇ ਕਈਆਂ ਦਾ ਜਿਹੜਾ ਐਨ ਪੀ ਏ ਹੈ ਉਹ ਵੀ ਖਤਮ ਕਰਤਾ।
ਜੀ,
ਤੇ ਜੇ ਕਿਸਾਨਾਂ ਨੂੰ ਰਾਹਤ ਮਿਲ ਜੇ ਤਾਂ ਕੀ ਉਹ ਕਿਸਾਨ ਜਿਨ੍ਹਾਂ ਨੇ ਠੂਠਾ ਲੈ ਕੇ ਵਿਦੇਸ਼ਾਂ 'ਚੋਂ ਅਨਾਜ ਮੰਗਦੇ ਇਸ ਦੇਸ਼ ਨੂੰ ਅਨਾਜ ਵਿੱਚ ਆਤਮ ਨਿਰਭਰ ਬਣਾਇਆ।
ਸੋ ਮੈਂ ਸਮਝਦਾ ਕਿ ਇਹ ਜਿਹੜਾ ਸਹਿਕਾਰੀ ਬੈਂਕਾਂ ਦਾ ਇੰਨਾ ਕਰਜ਼ਾ ਹੈਗਾ, ਭੂਮੀ ਖੇਤੀ ਜਿਹੜੇ ਮੌਰਗੇਜ ਬੈਂਕ ਕਹਿੰਦੇ ਜਿਨ੍ਹਾਂ ਨੂੰ ਆਪਾਂ ਭੂਮੀ ਵਿਕਾਸ ਬੈਂਕ ਉਹਨਾਂ ਦਾ ਵੀ ਹੈ ਤੇ ਕਈਆਂ ਦਾ ਹੋਰ।
ਜੀ,
ਇਹ ਬੜਾ ਨਾਜ਼ੁਕ ਸਥਿਤੀ ਵਾਲੀ ਗੱਲ ਹੈ। ਇਸ ਪਾਸੇ ਵੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਹਿਬ ਨੂੰ ਦੇਖਣਾ ਚਾਹੀਦਾ। ਦਗਮਜੇ ਅਸੀਂ ਮਾਰ ਰਹੇ ਹਾਂ, ਅਸੀਂ ਬੜਾ ਪੈਸਾ ਇਕੱਠਾ ਕਰ ਲਿਆ, ਸਾਨੂੰ ਕਿਸੇ ਤੋਂ ਲੋੜ ਹੀ ਨਹੀਂ।
ਜੀ।
ਤੇ ਜੇ ਲੋੜ ਨਹੀਂ ਤੇ ਫਿਰ ਉਹ ਚਾਰ ਚਾਰ ਸੌ ਕਰੋੜੀ ਜਹਾਜ਼ ਤੇ ਲਟਾਉਣੇ ਨੇ। ਸਰਕਾਰ ਨੂੰ ਇਹਦਾ ਜਵਾਬ ਦੇਣਾ ਪਵੇਗਾ।
ਜੀ। ਸੋ ਨਾਲ ਹੀ ਵੰਦੇ ਭਾਰਤ ਟ੍ਰੇਨ ਨੂੰ ਲੈ ਕੇ ਹੰਸਰਾਜ ਹੰਸ ਵੱਲੋਂ ਕਿਹਾ ਗਿਆ ਕਿ ਜਲੰਧਰ ਦੇ ਵਿੱਚ ਵੀ ਇਹਦਾ ਸਟਾਪੇਜ ਹੋਣਾ ਚਾਹੀਦਾ ਜੀ।
ਦੇਖੋ, ਜਿਹੜਾ ਇਹ ਬੰਦੇ ਭਾਰਤ ਰੇਲ ਚੱਲਣੀ ਹੈ ਅੰਮ੍ਰਿਤਸਰ ਤੋਂ ਦਿੱਲੀ ਤੱਕ, ਇਹਦੇ ਵਿੱਚ ਜਲੰਧਰ ਜਿਹੜਾ ਮੌਜੂਦਾ ਸਮੇਂ ਸਾਰਣੀ ਆਈ ਹੈ, ਕਹਿੰਦੇ ਸ਼ਡਿਊਲ ਹੈ, ਜਲੰਧਰ ਵਿੱਚ ਇਹਨਾਂ ਦਾ ਠਹਿਰਾਓ ਨਹੀਂ ਰੱਖਿਆ ਗਿਆ, ਲੁਧਿਆਣੇ ਹੈ। ਮੈਂ ਤਾਂ ਇਹ ਸਮਝਦਾ ਜੇ ਹੰਸਰਾਜ ਹੰਸ ਸਾਹਿਬ ਨੇ ਕੰਮ ਚੁੱਕਿਆ ਹੈ ਤਾਂ ਪਟਿਆਲਾ ਦੀ ਪਾਰਲੀਮੈਂਟ ਬੀਬੀ ਪ੍ਰਨੀਤ ਕੌਰ ਕਿਉਂ ਨਾ ਚੱਕੇ ਕਿ ਪੰਜਾਬ ਦਾ ਦਾਖਲਾ ਰਾਜਪੁਰੇ ਹੈ ਪਹਿਲਾ ਜ਼ਿਲ੍ਹਾ ਹੈ ਜਿੱਥੋਂ ਫਤਿਹਗੜ੍ਹ ਸਾਹਿਬ, ਮੋਹਾਲੀ, ਪਟਿਆਲੇ ਦਾ ਸੰਗਰੂਰ ਦਾ ਖੇਤਰ ਪੈਂਦਾ ਹੈ, ਉਹ ਕਿਉਂ ਨਾ ਚੱਕਣ ਜੀ?
ਜੀ,
ਹੰਸਰਾਜ ਹੰਸ ਹੋਰਾਂ ਨੇ ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਸਾਹਿਬ ਨੂੰ ਮਿਲ ਕੇ ਇਹ ਮਾਮਲਾ ਉਠਾਇਆ ਹੈ। ਮੇਰਾ ਖਿਆਲ ਹੈ ਹੰਸਰਾਜ ਹੰਸ ਸਾਹਿਬ ਵੀ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ ਤੇ ਉਹ ਇਸ ਮਾਮਲੇ ਦੇ ਉੱਤੇ ਜ਼ਰੂਰ ਕਾਮਯਾਬ ਹੋਣਗੇ। ਵੈਸੇ ਵੀ ਖੇਡ ਸਨਅਤ ਦਾ ਇੱਕ ਵੱਡਾ ਕੇਂਦਰ ਹੈ ਜਲੰਧਰ ਦੂਰ ਦਾ ਜਿਹੜਾ ਸ਼ਹਿਰ ਹੈ, ਉੱਥੇ ਦੂਰਦਰਸ਼ਨ ਦਾ ਕੇਂਦਰ ਵੀ ਹੈ ਤੇ ਹੋਰ ਵੀ ਬਹੁਤ ਕੁਝ ਹੈ। ਅਖਬਾਰਾਂ ਦਾ ਵੀ ਸਭ ਤੋਂ ਵੱਡਾ ਪੰਜਾਬ ਦਾ ਕੇਂਦਰ ਜਲੰਧਰ ਹੈ।
ਜੀ।
ਜੀ।
ਸੋ Shiromani Akali Dal ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਲਗਾਤਾਰ ਪੰਜਾਬ ਦੇ ਮੁੱਦੇ ਚੁੱਕਦੇ ਨੇ। ਢਿੱਲੋਂ ਸਾਹਿਬ, ਹੁਣ ਉਹਨਾਂ ਵੱਲੋਂ ਇੱਕ ਮੁੱਦਾ ਚੁੱਕਿਆ ਗਿਆ, ਕਹਿੰਦੇ ਏਅਰਪੋਰਟ ਤੱਕ ਤਸਵੀਰਾਂ ਲੱਗੀਆਂ ਹੋਈਆਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੀਆਂ, ਇਹ ਮੁੱਦਾ ਚੁੱਕਿਆ ਉਹਨਾਂ ਨੇ।
ਕੱਲਾ ਉਹਨਾਂ ਨੇ ਨਹੀਂ ਚੁੱਕਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਸਕੱਤਰ ਨੇ ਬੀਬੀ ਕਿਰਨਜੋਤ ਕੌਰ
ਜੀ,
ਉਹਨਾਂ ਨੇ ਵੀ ਚੁੱਕਿਆ। ਇਦੋਂ ਪਹਿਲਾਂ ਧਾਮੀ ਸਾਹਿਬ ਕਹਿ ਚੁੱਕੇ ਨੇ, ਜਿਹੜੀ ਦਰਬਾਰ ਸਾਹਿਬ ਦੇ ਨਾਲ ਨਾਲ ਵਿਰਾਸਤੀ ਗਲੀ ਹੈ, ਸਟਰੀਟ ਹੈ, ਉੱਥੇ ਸਕਰੀਨ ਲੱਗੀਆਂ ਹੋਈਆਂ ਨੇ ਉਹਦੇ ਉੱਤੇ ਵੀ ਪੰਜ ਪੰਜ ਮਿੰਟ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਤਸਵੀਰਾਂ ਚੱਲ ਰਹੀਆਂ ਨੇ।
ਜੀ,
ਪੰਜਾਬੀ ਦੀ ਇੱਕ ਕਹਾਵਤ ਹੈ, ਜੇ ਸੂਰਜ ਚੜ੍ਹੇ ਉਹ ਸਾਰਿਆਂ ਨੂੰ ਦੀਂਹਦਾ, ਨੇਤਰਹੀਨਾਂ ਨੂੰ ਛੱਡ ਕੇ। ਉਹਨਾਂ ਦੀ ਗਿਣਤੀ ਤਾਂ ਬਹੁਤ ਥੋੜੀ, ਅੱਧਾ ਕੁ ਪਰਸੈਂਟ ਵੀ ਹੋਵੇਗੀ ਮਸਾਂ। ਤੇ ਅਸੀਂ ਜਿਹੜੀ ਗੱਲ ਦੂਜਿਆਂ ਤੇ ਕਰਦੇ ਸੀ, ਬਾਦਲ ਸਾਹਿਬ ਤੇ ਅਕਸਰ ਤੰਜ ਚੱਕ ਕੱਸਦੇ ਸੀ ਕਿ ਐਂਬੂਲੈਂਸਾਂ ਤੇ ਲੜਕੀਆਂ ਨੂੰ ਦੇਣ ਵਾਲੇ ਸਾਈਕਲਾਂ, ਬਾਦਲ ਸਾਹਿਬ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਤੇ ਚਰਨਜੀਤ ਸਿੰਘ ਚੰਨੀ ਬਹੁਤ ਪਿੱਛੇ ਰਹਿ ਗਏ ਨੇ। ਜਿੱਡੇ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਆਪਣੀਆਂ ਤਸਵੀਰਾਂ ਲਾ ਲਈਆਂ ਨੇ। ਜਿਹੜੀ ਏਅਰਪੋਰਟ ਰੋਡ ਹੈ, ਗੁਰੂ ਰਾਮਦਾਸ ਹਵਾਈ ਅੱਡਾ ਅੰਮ੍ਰਿਤਸਰ ਸਾਹਿਬ, ਉਹਦੇ ਸੜਕ ਤੇ ਕਹਿੰਦੇ ਇੰਨੀਆਂ ਕੁ ਤਸਵੀਰਾਂ ਲਾਤੀਆਂ ਕੇਜਰੀਵਾਲ ਤੇ ਭਗਵੰਤ ਮਾਨ ਦੇ। ਉਹ ਮਾਮਲਾ ਇਹਨਾਂ ਨੇ ਅੱਜ ਫੇਰ ਉਠਾਇਆ, ਕੱਲ੍ਹ ਵੀ ਉਠਾਇਆ ਸੀ, ਪਰਸੋਂ ਵੀ ਉਠਾਇਆ ਤੇ ਬੀਬੀ ਕਿਰਨਜੋਤ ਕੌਰ ਨੇ ਵੀ ਉਹ ਮਾਮਲਾ ਨਾਲ ਉਠਾਇਆ।
ਜੀ। ਸੋ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਫਤਿਹਗੜ੍ਹ ਸਾਹਿਬ ਦੇ ਪ੍ਰਸ਼ਾਸਨ ਨਾਲ ਮੁਲਾਕਾਤ ਕੀਤੀ ਗਈ ਹੈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ ਉਹਨਾਂ ਵੱਲੋਂ ਸੰਗਤ ਨੂੰ ਅਪੀਲ ਕੀਤੀ ਹੈ।
ਉਹ ਪਹਿਲਾਂ ਵੀ ਕੁਝ ਦਿਨ ਆਏ ਸਨ, ਜਦੋਂ ਇੱਕ ਕਈ ਸਾਲ ਪੁਰਾਣਾ ਬਰਾਮਦ ਹੋਇਆ ਮੋਟਰਸਾਈਕਲ ਇੱਕ ਬਜ਼ੁਰਗ ਨੂੰ ਦਵਾਇਆ ਸੀ, ਜਿਹਨੇ ਉੱਥੇ ਮਾਮਲਾ ਮਾਨ ਸਾਹਿਬ ਕੋਲੇ ਚੁੱਕਤਾ ਤੇ ਡਿਲੇ ਬਾਰੇ ਨਹੀਂ ਕਿਸੇ ਨੂੰ ਦੱਸਿਆ ਵੀ ਇਹ ਕਿਉਂ ਹੋਈ ਹੈ।
ਜੀ।
ਅੱਜ ਉਹਨਾਂ ਨੇ ਫਤਿਹਗੜ੍ਹ ਸਾਹਿਬ ਦੇ ਪ੍ਰਸ਼ਾਸਨ, ਡੀਸੀ, ਐਸਐਸਪੀ ਦੋਨੋਂ ਔਰਤ ਅਧਿਕਾਰੀ ਨੇ, ਉਹਨਾਂ ਸਮੇਤ ਬਾਕੀ ਸਾਰਿਆਂ ਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ ਹੈ ਤੇ ਉੱਥੇ ਉਹਨਾਂ ਨੇ ਇਹ ਗੱਲ ਕਹੀ ਕਿ ਦਸ ਵੱਜ ਕੇ ਦਸ ਮਿੰਟ ਤੇ ਇੱਕ ਮਾਤਮੀ ਬਿਗਲ ਵੱਜੇਗਾ, ਜਿਹਨੂੰ ਆਪਾਂ ਸਾਇਰਨ ਕਹਿੰਦੇ ਆ, ਤਾਂ ਤੁਸੀਂ ਜਿੱਥੇ ਵੀ ਹੋਏ ਉੱਥੇ ਖੜੇ ਹੋ ਕੇ ਜਦੋਂ ਤੱਕ ਸਾਇਰਨ ਵੱਜਦਾ ਮੌਨ ਧਰ ਕੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣੀ ਆ, ਮਾਤਾ ਗੁਜਰ ਕੌਰ ਜੀ ਨੂੰ ਸ਼ਰਧਾਂਜਲੀ ਦੇਣੀ ਹੈ। ਮੈਂ ਮਾਨ ਸਾਹਿਬ ਨੂੰ ਦੱਸਣਾ ਚਾਹੁੰਦਾ, ਮਾਨ ਸਾਹਿਬ, ਜਾਂ ਤਾਂ ਤੁਹਾਨੂੰ ਪ੍ਰਸ਼ਾਸਨ ਦੱਸਦਾ ਨਹੀਂ, ਇਹ ਕੰਮ ਦੋ ਹਜ਼ਾਰ ਦੋ ਤੋਂ ਬਾਅਦ ਜਦੋਂ ਐਸ ਕੇ ਆਹਲੂਵਾਲੀਆ ਡਿਪਟੀ ਕਮਿਸ਼ਨਰ ਲੱਗੇ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਇਹ ਉਹਨਾਂ ਨੇ ਸ਼ੁਰੂ ਕਰਾਇਆ ਸੀ। ਉਹਨਾਂ ਨੇ ਬਹੁਤ ਸਾਰੇ ਵਿਦਵਾਨਾਂ ਕੋਲੋਂ ਇਹ ਚੀਜ਼ ਦੀ ਖੋਜ ਕਰਾਈ ਕਿ ਦੱਸਿਆ ਜਾਵੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਅਸਲ ਸਮਾਂ ਕਿਹੜਾ ਹੈ। ਜਿੰਨੀ ਕੁ ਜਾਣਕਾਰੀ ਉਹਨਾਂ ਕੋਲ ਹਾਸਲ ਹੋਈ, ਉਹਦੇ ਮੁਤਾਬਕ ਪਤਾ ਲੱਗਿਆ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਅਸਲ ਸਮਾਂ ਇੱਕ ਵੱਜ ਕੇ ਸ਼ਾਇਦ ਬੱਤੀ ਜਾਂ ਪੈਂਤੀ ਮਿੰਟ ਦਾ ਹੈ, ਜੇ ਮੈਂ ਭੁੱਲਦਾ ਨਹੀਂ, ਇਹਦੇ ਆਸ-ਪਾਸ ਜੇ ਸੀ ਸਹੀ ਤਾਂ ਉਹਨਾਂ ਨੂੰ ਪਤਾ ਸੀ। ਉਸ ਵੇਲੇ ਜਦੋਂ ਇਹ ਨਗਰ ਕੀਰਤਨ ਤੁਰਦਾ ਹੈ, ਇੱਕ ਵੱਜ ਕੇ ਪੈਂਤੀ ਮਿੰਟ ਹੈ ਜਾਂ ਬਾਰਾਂ ਵੱਜ ਕੇ ਕੁਛ ਹੈ, ਤੇ ਪਤਾ ਸਾਰਿਆਂ ਨੂੰ ਜਦੋਂ ਨਗਰ ਕੀਰਤਨ ਜਾਂਦਾ ਹੈ ਹਰ ਅੱਖ ਨਮ ਹੁੰਦੀ ਹੈ। ਅੱਜ ਵੀ ਉਸ ਚੀਜ਼ ਨੂੰ ਉਸ ਰੂਪ 'ਚ ਦੇਖਿਆ ਜਾਂਦਾ ਹੈ ਕਿ ਮੇਨ ਗੁਰੂ ਘਰ ਤੋਂ ਜਿੱਥੇ ਉਹਨਾਂ ਨੂੰ ਚਿਣਿਆ ਗਿਆ ਸੀ, ਜਿੱਥੇ ਸ਼ਹਾਦਤ ਹੋਈ, ਉਹਨਾਂ ਦਾ ਸੰਸਕਾਰ ਵਾਸਤੇ ਉਹੀ ਸੀਨ ਜਾ ਰਿਹਾ। ਤੇ ਦੀਵਾਨ ਟੋਡਰਮੱਲ ਜਿਹਨੇ ਮੋਹਰਾਂ ਖੜੀਆਂ ਕਰਕੇ ਉਹ ਧਰਤੀ ਖਰੀਦੀ ਸੀ ਸੰਸਕਾਰ ਵਾਸਤੇ। ਦੇਖੋ ਦੀਵਾਨ ਟੋਡਰਮੱਲ ਕਿੱਡਾ ਕੁ ਵੱਡਾ ਸ਼ਾਹੂਕਾਰ ਹੋਵੇਗਾ ਜਿਹਨੇ ਉਸ ਵਕਤ ਇਹ ਸਾਰਾ ਕੁਝ ਕੀਤਾ, ਅਸੀਂ ਉਹ ਸਾਂਭ ਸਕੇ ਹਾਂ। ਦੀਵਾਨ ਟੋਡਰਮੱਲ ਦੀ ਹਵੇਲੀ, ਪੰਥਕ ਸਰਕਾਰਾਂ ਵੀ ਆਈਆਂ, ਪੰਜ ਵਾਰ ਮੁੱਖ ਮੰਤਰੀ ਬਾਦਲ ਸਾਹਿਬ ਰਹੇ, ਇੱਕ ਵਾਰ ਬਰਨਾਲਾ ਸਾਹਿਬ ਰਹੇ ਤੇ ਕੋਈ ਹੋਰ ਵੀ ਰਹੇ। ਕਾਂਗਰਸ ਦੀਆਂ ਸਰਕਾਰਾਂ ਵੀ ਆਈਆਂ, ਹੁਣ ਮਾਨ ਸਾਹਿਬ ਦੀ ਸਰਕਾਰ ਹੈ। ਕਿ ਉਸ ਦੀਵਾਨ ਟੋਡਰਮੱਲ ਦੀ ਹਵੇਲੀ ਨੂੰ ਹੁਣ ਤੱਕ ਅਸੀਂ ਵਿਰਾਸਤੀ ਰੂਪ ਦੇ ਕੇ ਉਹਨੂੰ ਕਾਇਮ ਰੱਖ ਸਕੇ ਹਾਂ? ਇੱਥੇ ਤੱਕ ਕਥਿਤ ਇੱਕ ਸਾਜ਼ਿਸ਼ ਤਹਿਤ ਸਾਰੇ ਗੁਰੂ ਘਰਾਂ ਦੇ ਉੱਤੇ ਚਿੱਟਾ ਮਾਰਬਲ ਲਾ ਰਹੇ ਆ, ਸੰਗਮਰਮਰ ਸੰਗਮਰਮਰ। ਉਹ ਜਿਹੜੇ ਪੁਰਾਣੇ ਵਿਦੇਸ਼ਾਂ 'ਚ ਜਾ ਕੇ ਦੇਖੋ, ਉਹਨਾਂ ਨੇ ਹੂ ਬਹੂ ਉਸੇ ਤਰ੍ਹਾਂ ਸਾਂਭੇ ਹੋਏ ਨੇ। ਇਹ ਸਾਡੀਆਂ ਵਿਰਾਸਤਾਂ ਨੇ। ਕਦੇ ਜੂਨ ਦੇ ਮਹੀਨੇ ਜਾਓ, ਮੇਰੀ ਇੱਕ ਕਾਰ ਸੇਵਾ ਵਾਲੇ ਬਾਬਿਆਂ ਨਾਲ ਵਾਰਤਾ ਹੋਈ, ਮੈਂ ਕਿਹਾ ਬਾਬਾ ਜੀ ਸਾਰੇ ਪਾਸੇ ਤੁਸੀਂ ਚਿੱਟਾ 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 ਲਾਤਾ ਪੱਥਰ, ਮੁਬਾਰਕ ਤੁਹਾਨੂੰ। ਕਦੇ ਮਈ ਜੂਨ ਦੇ ਮਹੀਨੇ ਦੁਪਹਿਰ ਜੇ ਦੇ ਟਾਈਮ ਉੱਥੇ ਖੜੇ ਹੋ, ਵਿਗਿਆਨ ਦਾ ਵਿਦਿਆਰਥੀ ਸਾਇੰਸ ਦਾ ਹੋਣ ਕਰਕੇ ਦੇਖਿਓ ਕਦੇ ਅੱਖਾਂ ਦੇ ਉੱਤੇ ਕਿੰਨੀ ਰਿਫਲੈਕਸ਼ਨ ਆਉਂਦੀ ਹੈ, ਖੜਿਆ ਨਹੀਂ ਜਾਂਦਾ। ਮੈਂ ਕਿਹਾ ਆਪਾਂ ਕੋਈ ਉਸ ਤਰ੍ਹਾਂ ਦਾ ਚੁਣ ਲੈਂਦੇ ਜਿਹੜਾ ਉਸ ਕਿਸਮ ਦਾ ਸੀ। ਉਹਨਾਂ ਨੇ ਵੀ ਮੰਨਿਆ। ਉਹ ਕਹਿੰਦੇ ਸਰਦਾਰ ਜੀ ਗੱਲ ਤਾਂ ਤੁਹਾਡੀ ਠੀਕ ਹੈ, ਅਸੀਂ ਵਿਦਵਾਨਾਂ ਦੇ ਰੂਪ 'ਚ ਕਿਉਂ ਨਹੀਂ ਬਹਿੰਦੇ, ਬਣਾਉਣ ਤੋਂ ਪਹਿਲਾਂ ਵਿਚਾਰਾਂ ਕਰਦੇ ਕਿ ਇਹਦਾ ਕੀ ਕੀ ਨੁਕਸਾਨ ਹੈ, ਜੇ ਇਹਦੀ ਥਾਂ ਤੇ ਆਹ ਕਰ ਲਈਏ ਪਰ ਚੰਗਾ ਹੋਵੇ ਜਿਹੜੀਆਂ ਵਿਰਾਸਤਾਂ ਕੋਈ ਬਚੀਆਂ ਨੇ ਚਾਰ, ਉਹਨਾਂ ਨੂੰ ਵਿਰਾਸਤੀ ਤੌਰ ਤੇ ਹੀ ਰੱਖ ਲਓ, ਸਾਂਭ ਕੇ ਰੱਖ ਲਓ, ਨਵੀਂ ਪੀੜ੍ਹੀ ਨੂੰ ਪਤਾ ਲੱਗ ਜੇ ਕਿ ਸਾਡੇ ਕਿਹੋ ਜਿਹੇ ਵਿਰਾਸਤੀ, ਸਾਡੀ ਵਿਰਾਸਤ ਕੀ ਸੀ। ਪਰ ਸਾਰੀ ਅਸੀਂ ਇੱਕੋ ਜਿਹੀ ਬਣਾ ਦੇਣੀ ਹੈ, ਮੇਰੇ ਸਮਝ ਤੋਂ ਬਾਹਰ ਹੈ। ਜੇ ਕਿਸੇ ਦੇ ਖਿਲਾਫ ਕੋਈ ਗੱਲ ਕਹੀ ਗਈ ਹੋਵੇ, ਮੈਂ ਪਹਿਲਾਂ ਹੀ ਹੱਥ ਜੋੜ ਕੇ ਮਾਫੀ ਮੰਗਦਾ, ਪਰ ਚਾਹੀਦਾ ਇਹ ਹੈ ਕਿ ਸਾਨੂੰ ਆਪਣੀ ਵਿਰਾਸਤ ਕਾਇਮ ਰੱਖਣੀ ਚਾਹੀਦੀ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਬਹੁਤ।
ਪ੍ਰੋਗਰਾਮ ਲੈ ਕੇ ਕੱਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।